ਏ ਮੇਰੇ ਨਾਲ ਜਿਹੜੇ ਮੇਰੇ ਕਲੀਗ ਹੈ ਜੀ ਗਣੇਸ਼ ਚੱਡਾ ਜੀ ਐਡਵੋਕੇਟ ਸਾਹਿਬ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਔਰ ਸਿਵਲ ਸਰਜਨ ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਮਿਸ਼ਨਰ श्री अरविंद केजीवाल जी ਨੇ ਜਿਹੜਾ ਯੁੱਧ ਨਸ਼ੇ ਵਿਰੋਧੀ ਕੈਂਪੇਨ ਸ਼ੁਰੂ ਕੀਤੀ ਹੈ ਜੀ ਉਹਦੇ ਵਿੱਚ ਉਹਨੂੰ ਲੈ ਕੇ ਜੀ ਔਰ ਜਿਹੜੇ ਅੱਗੇ ਹੁਣ ਜਿਸ ਤਰ੍ਹਾਂ ਬਰਸਾਤ ਦਾ ਮੌਸਮ ਆਣਾ ਉਹਦੇ ਚ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ ਜਿਹੜੀਆਂ ਜਿਸ ਤਰ੍ਹਾਂ ਡੇਂਗੂ ਮਲੇਰੀਆ ਚਿਕਨਗੁਨੀਆ ਔਰ ਡਾਇਰੀਅਰ ਡਿਜ਼ੀਜ਼ਸ ਦਾ ਜਿਹੜਾ ਹੁੰਦਾ ਉਹਦੇ ਵਾਸਤੇ ਅਸੀਂ ਪਿਛਲੀ ਵਾਰੀ ਹਰ ਸ਼ੁੱਕਰਵਾਰ ਡੈਂਗੂ ਦੇ ਵਾਰ ਕੈਂਪੇਨ ਕੀਤੀ ਸੀ 50% ਰਿਡਕਸ਼ਨ ਸੀ ਤੇ ਜਿਹੜਾ ਮੇਰਾ ਅੱਜ ਦਾ ਇਹ ਵਿਜ਼ਿਟ ਆ ਜੀ ਮੈਂ ਸਰੀਪਨ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਰਸਨਲੀ ਰਿਵਿਊ ਕਰ ਰਿਹਾ ਜੀ ਯੋਧ ਨਸ਼ੇ ਵਿਰੋਧ ਜੀ ਅਸੀਂ ਦੇਖ ਰਿਹਾ ਜਿਸ ਤਰ੍ਹਾਂ ਤੁਹਾਡੇ ਰੋਪੜ ਤੋਂ ਡਿਮਾਂਡ ਆਈ ਸੀ ਸਾਨੂੰ ਚਾਰ ਪੰਜ ਜਗ੍ਹਾ ਤੇ ਹੋਰ ਜਿੱਥੇ ਲੋਕ ਨਸ਼ਾ ਕਰਦੇ ਉਹਥੇ ਉਹਨਾਂ ਨੂੰ ਗੋਲੀਆਂ ਜਿੱਥੇ ਹੈਗੇ ਉੱਥੇ ਮਿਲ ਜਾਣਾ ਉਹਨਾਂ ਨੂੰ ਤੇ ਸਾਨੂੰ ਚਾਰ ਪੰਜ ਨਵੇਂ ਵੋਟ ਸੈਂਟਰ ਜੋ ਬਨਵਾਚਾ ਕੇ ਪਤਾ ਲੱਗਿਆ ਵੀ 2 ਜਾਂ 3 ਨੇ ਆ ਬਾਕੀ ਜਗ੍ਹਾ ਤੇ ਹੈਗੇ ਉਹਨਾਂ ਨੂੰ ਐਕਟੀਵੇਟ ਕਰਨ ਦੀ ਜਾਂ ਬੈਟਰ ਕੋਆਰਡੀਨੇਸ਼ਨ ਦੀ ਲੋੜ ਹੈ ਬੈਟਰ ਮੈਨੇਜਮੈਂਟ ਦੀ ਲੋੜ ਹੈ ਇੱਕ ਤਾਂ ਉਹ ਦੇਖਣਾ ਜੀ ਲੋਕਾਂ ਨੂੰ ਦਵਾਈ ਮਿਲ ਜਾਏ ਤੇ ਦੂਜਾ ਹੈਗਾ ਕਿ ਉਹਦੇ ਵਾਸਤੇ ਅਸੀਂ ਆ ਗਏ ਔਰ ਉੱਥੇ ਅਸੀਂ ਜਿਹੜੇ ਡੀਡਿਕਸ਼ਨ ਸੈਂਟਰ ਤੇ ਰੀ ਹੈਬ ਸੈਂਟਰ ਮੇਰੇ ਅਸੀਂ ਪੂਰੀ ਡਿਸਕਸ ਕੀਤਾ ਡਿਪਟੀ ਮੈਨੈਜਰ ਸਾਹਿਬ ਨਾਲ ਤੇ ਐਮਐਨਏ ਸਾਹਿਬ ਨਾਲ ਤੇ ਸਾਡੇ ਕੁਝ ਇੱਕ ਸਾਡੇ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਬਹੁਤ ਵੱਡਾ ਪੜਨਾ ਸੀਗਾ ਉਹਦੇ ਵਿੱਚ ਡੀਡਿਕਸ਼ਨ ਵੀ ਹੋਵੇ ਉਹਦੇ ਵਿੱਚ ਰੀਹੈਬਿਲੀਟੇਸ਼ਨ ਵੀ ਹੋਵੇ ਔਰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੋਵੇ ਤੁਹਾਡੇ IIT ਹੈ ਜਾਂ ITIs ਹੈਗੇ ਆ KVK ਹੈ ਖੇਤੀ ਵਿਕਾਸ ਕੇਂਦਰ ਹੈਗਾ ਜਾਂ ਜਿਹੜੇ ਸਨ ਫਾਊਂਡੇਸ਼ਨ ਵਰਗੇ NGOਸ ਆ ਗਿਆ ਪਲੱਸ ਇੰਡਸਟਰੀਅਲ ਮਿਲ ਕੇ ਉਹਨਾਂ ਤੋਂ ਵੀ ਇਨਪੁਟਸ ਲੈ ਕੇ ਵੀ ਉਹਨਾਂ ਨੂੰ ਕਿਹੜਾ ਕਿਹੜਾ ਸਕਿੱਲ ਚਾਹੀਦਾ ਪਲੰਬਰ ਚਾਹੀਦੇ ਆ ਫਿਲਟਰ ਚਾਹੀਦੇ ਆ ਮਤਲਬ ਇਲੈਕਟ੍ਰੀਸ਼ੀਅਨ ਚਾਹੀਦੇ ਆ ਜਾਂ ਹੋਰ ਉਹਦੇ ਜਿਹੜੇ ਕੋਈ ਕੰਪਿਊਟਰ ਬੇਸਡ ਸਕਿੱਲ ਆ ਗਿਆ ਜਾਂ ਕੋਈ ਐਗਰੀਕਲਚਰ ਬੇਸਡ ਸਕਿੱਲ ਆ ਗਿਆ ਜਿਹੜਾ ਕਿਸੇ ਦੀ ਡਿਮਾਂਡ ਹੋਏਗੀ ਇਵਨ ਫੂਡ ਕ્રાਫਟ ਇੰਸਟੀਚੂਟ ਨਾਲ ਸੰਬੰਧਤ ਆ ਗਿਆ ਤੇ ਜੇ ਉਹਨਾਂ ਨੂੰ ਉਹ ਬਾਰੇ ਸਕਿੱਲ ਸਿਖਾ ਕੇ ਉਹਨਾਂ ਨੂੰ ਫਿਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਆ ਗਈਆਂ ਜਿੱਦੇ ਵਿੱਚ ਸਬਸਿਡੀ ਵੀ ਆ ਸਬਸਿਡੀ ਕੰਪੋਨੈਂਟ ਵੀ ਆ ਔਰ ਉਹਨਾਂ ਨੂੰ ਇੱਕ ਲੌਨ ਫੈਸਿਲਿ ਤੇ ਇਹਦੀ ਕਮਿਊਨਿਟੀ ਇੰਟੀਗ੍ਰੇਸ਼ਨ ਕਰਨਾ ਕਮੇਟੀਆਂ ਬਣਾ ਲੀਆਂ ਅਸੀਂ ਇਸ ਤਰ੍ਹਾਂ ਜਿਹੜਾ ਯੂਥ ਹੈ ਉਹਦੀਆਂ ਕਮੇਟੀਆਂ ਬਣ ਰਹੀਆਂ ਜੀ ਹੁਣ ਬਹੁਤ ਸਾਰੀ ਐਕਟੀਵਿਟੀ ਜਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਯੂਥ ਨੂੰ ਮੋਟੀਵੇਟ ਕਰਨ ਲਈ ਨਸ਼ੇ ਸੜਾਉਣ ਵਾਸਤੇ ਤੇ ਇਹ ਸਾਰਾ ਜਿਹੜਾ ਇੱਕ ਕੋਆਰਡੀਨੇਸ਼ਨ ਐਟ ਦਾ ਡਿਸਟ੍ਰਿਕਟ ਲੈਵਲ ਇਹਨੂੰ ਸਬਡਿਵੀਜ਼ਨ ਲੈਵਲ ਦੇ ਉੱਤੇ ਇਸੇ ਤਰ੍ਹਾਂ ਅਸੀਂ ਪਿਛਲੀ ਵਾਰੀ ਜਿਹੜਾ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਉਹਦੀ ਵੀ ਕੋਆਰਡੀਨੇਸ਼ਨ ਟੀਮ ਹੈ ਉਹਦੇ ਵਿੱਚ ਜਿਲ੍ਹਾ ਪ੍ਰਸ਼ਾਸਨ ਸਾਡਾ ਹੈਲਥ ਵਿਭਾਗ ਔਰ ਇਹਦੇ ਨਾਲ ਨਾਲ ਵਾਟਰ ਸਪਲਾਈ ਸੈਨੀਟੇਸ਼ਨ ਅਰਬਨ ਲੋਕਲ ਬਾਡੀ ਤੇ ਰੂਰਲ ਲੋਕਲ ਬਾਡੀਜ਼ ਤੇ ਈਵਨ ਜਿਹੜੇ ਬਾਕੀ ਦੇ ਸਾਰੇ ਡਿਪਾਰਟਮੈਂਟ ਹੈ ਐਜੂਕੇਸ਼ਨ ਡਿਪਾਰਟਮੈਂਟ ਦਾ ਐਜੂਕੇਸ਼ਨ ਦੇ ਵਿੱਚ ਲੀਡ ਰੋਲ ਹੈ ਚਾਹੇ ਕਰ ਨਸ਼ਿਆਂ ਦੀ ਹੋਵੇ ਜਿਵੇਂ ਵੇਪਿੰਗ ਹੈ ਜਾਂ ਈ ਸਿਗਰੇਟਸ ਹੈ ਜਾਂ ਜਿਹੜੇ ਤੁਹਾਡੇ ਅੱਜਕੱਲ ਸਟਰਾਬਰੀ ਕੈਂਡੀਜ਼ ਹੈ ਜਿਹੜੇ ਜਿਹੜੇ ਮਤਲਬ ਇਹ ਮਾਫੀਆਸ ਹੈਗੇ ਬੱਚਿਆਂ ਨੂੰ ਟਾਰਗੇਟ ਕਰਦੇ ਆ ਸੋ ਬੱਚਿਆਂ ਦੀ ਐਜੂਕੇਸ਼ਨ ਕਰਨੀ ਇਸੇ ਤਰ੍ਹਾਂ ਜਿਹੜੇ ਸਾਡੇ ਵੈਕਟਰ ਵਾਰਡ ਜੀਜ਼ ਇਸ ਆਸੀਂ ਹਰ ਇੱਕ ਟੀਚਰ ਨੂੰ ਆਗਨਵਾੜੀ ਆਸ਼ਾ ਵਰਕਰ ਜਿਹੜੇ ਸਕੂਲ ਟੀਚਰਸ ਹੈ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਕਿ ਡੇਂਗੂ ਦਾ ਲਾਰਵਾ ਕਿੱਥੇ ਕਿੱਥੇ ਬਰੀਡ ਕਰਦਾ ਤੇ ਕਿੱਦਾਂ ਉਹਨੂੰ ਆਈਡੈਂਟੀਫਾਈ ਕਰਨਾ ਪਿਛਲੀ ਵਾਰੀ 50% ਰਿਡਕਸ਼ਨ ਸੀਗਾ ਇਸ ਵਾਰੀ ਸਾਡੀ ਕੋਸ਼ਿਸ਼ ਹੈ ਕਿ 80% ਰਿਡਕਸ਼ਨ ਹੋਵੇ ਉਹ ਇਹ ਇੱਕ ਨਵੀਂ ਅਪਰੋਚ ਹੈ ਜਿਹੜੀ ਕਿ ਪ੍ਰੀਵੈਂਟਿਵ ਹੈ ਬਹੁਤ ਸਸਤੀ ਹੈ ਇਸ ਇਹਦੇ ਨਾਲ ਨਾਲ ਸਾਡਾ ਜਿਵੇਂ ਲਾਈਫਸਟਾਈਲ ਡਿਸਆਰਡਰ ਹੈ ਕਿ ਬਲੱਡ ਪ੍ਰੈਸ਼ਰ ਸ਼ੂਕਰ ਉਹਨੂੰ ਜੇ ਆਪਾਂ ਟਾਈਮ ਸੇ ਡਾਇਗਨੋਸ ਨਹੀਂ ਕਰਦੇ, ਟਰੀਟ ਨਹੀਂ ਕਰਦੇ ਫਿਰ ਕੀ ਹੁੰਦਾ ਬੰਦੇ ਦੇ ਗੁਰਦੇ ਫੇਲ ਹੁੰਦੇ ਆ ਕਿਨੇ ਡਾਇਲਸਿਸ ਸੈਂਟਰ ਖੁੱਲੇ ਹੋਏ ਆਪਣੇ। ਜਾਂ ਬੰਦੇ ਨੂੰ ਸਟ੍ਰੋਕ ਹੁੰਦਾ ਕਿ ਉਹਦਾ ਪਾਸਾ ਮਾਰਿਆ ਗਿਆ, ਨਜਵਾਨ ਸਤਲਾਨ ਲੱਗੀ। ਜਾਂ ਉਹਦੇ ਕੋਈ ਬਾਹ ਕਮਜ਼ੋਰ ਹੋ ਗਈ, ਜਾਂ ਉਹਦਾ ਪੂਰਾ ਪਾਸਾ ਹੀ ਮਾਰਿਆ ਗਿਆ। ਤੇ ਜਾਂ ਉਹਨੂੰ ਹਾਰਟ ਅਟੈਕ ਹੋ ਗਿਆ। ਸੋ ਇਹ ਤਿੰਨਾ ਤਿੰਨਾ ਦੇ ਕਾਰਨ ਚਾਹੇ ਕ੍ਰੋਨਿਕ ਕਿਡਨੀ ਡਿਜ਼ੀਜ਼ ਹੋਵੇ, ਪੈਰੀਫਰਲ ਨਿਊਰੋਪੈਥੀ ਹੋਵੇ, ਮਤਲਬ ਸਟ੍ਰੋਕ ਹੋਵੇ, ਜਾ ਹਾਰਟ ਅਟੈਕ ਹੋਵੇ ਇਹਨਾਂ ਦਾ ਕਾਰਨ ਮੋਸਟਲੀ ਜਿਹੜਾ ਹੈਗਾ ਉਹ ਮੈਜੋਰਟੀ ਕੇਸਸ ਦੇ ਵਿੱਚ ਲਾਈਫਸਟਾਈਲ ਡਿਸਆਰਡਰ ਹੈ ਜੀ ਓਬੈਸਟੀ ਹੈ ਜਿਹੜੀ ਕਿ ਮਦਰ ਹੈ ਔਰ ਬਲੱਡ ਪ੍ਰੈਸ਼ਰ ਤੇ ਹਾਈਪਰਟੈਨਸ਼ਨ ਤੇ ਡਾਇਬੀਟਸ ਆ ਇਹ ਦੋ ਤਿੰਨ ਕਾਰਨ ਹੈਗੇ ਇਹਦੇ ਜੇ ਆਪਾਂ ਇਹ ਕਰਾਂਗੇ ਤਾਂ ਕੈਂਸਰ ਵੀ ਬਹੁਤ ਘੱਟ ਹੋਏਗਾ ਲੋਕਾਂ ਦੇ ਗੁਰਦੇ ਨਹੀਂ ਫੇਲ ਹੋਣਗੇ ਲਿਵਰ ਫੇਲਰ ਨਹੀਂ ਹੋਏਗਾ ਤੇ ਅਸੀਂ ਇੱਕ ਇੰਸਟੀਚਿਊਟ ਬਣਾਈ ਹੈ ਜੀ ਮਾਲੇ ਦੇ ਵਿੱਚ ਫੇਸਟਰੀ ਦੇ ਵਿੱਚ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲੀਰੀ ਸਾਇੰਸਸ ਤੇ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬੀਆਂ ਨੂੰ ਕਿ ਜਿਹੜੇ ਵੀ ਜਿਹੜੇ ਵੀ ਦਾਰੂ ਪਿੰਦੇ ਆ ਜੇ ਬਾਹਰ ਤੁਹਾਡਾ 5000 ਰੁਪਏ ਲੱਗਦਾ ਸੀ 500 ਰੁਪਏ ਚ ਟੈਸਟ ਕਰ ਰਹੇ ਆ ਜਿਹੜੇ ਲੇਟੈਸਟ ਟੈਸਟ ਹੈ ਤੁਹਾਡੇ ਚਾਹੇ ਉਹ ਅਲਟਰਾਸਾਉਂਡ ਹੈ ਜਾਂ ਫਾਈਬਰੋਸਕੋਪ ਹੈ ਉਹ ਕਰਕੇ ਤੁਹਾਨੂੰ ਉਹਨੂੰ ਆਪਾਂ ਇੱਥੇ ਰੋਕ ਲਾਂਗੇ ਜੇ ਤੁਹਾਡਾ ਲਿਵਰ ਫੇਲਰ ਹੋ ਰਿਹਾ ਉਹਨੂੰ ਇੱਥੇ ਰੋਕ ਲਾਂਗੇ ਸਾਡੇ ਕੋਲੇ ਟ੍ਰੀਟਮੈਂਟ ਅਵੇਲੇਬਲ ਹੈ ਸੋ ਜਿਹੜਾ ਗਵਰਨਮੈਂਟ ਦਾ ਕੰਮ ਹੈ ਜੀ ਉਹ ਪੰਜਾਬ ਦੇ 3 ਕਰੋੜ ਲੋਕਾਂ ਨੂੰ ਬੀਮੇ ਦਾ ਕਾਰਡ ਮਿਲੇਗਾ ਹਰ ਪਰਿਵਾਰ ਨੂੰ 10 ਲੱਖ ਦਾ ਬੀਮਾ ਮਿਲੇਗਾ ਸੋ ਲੋਕਾਂ ਵਾਸਤੇ ਸਾਰੀਆਂ ਸਰਵਿਸਿਜ਼ ਫ੍ਰੀ ਹੋਣ ਗਿਆ ਤੇ ਇਹਦੇ ਨਾਲ ਅਸੀਂ ਲੋਕਲ ਜਿਹੜੇ ਰਿਸੋਰਸਸ ਆ ਚਾਹੇ ਯੁੱਧ ਨਾ ਹੋਵੇ ਰੋਧਾ ਜਾਂ ਸਾਡਾ ਜਿਹੜਾ ਯੁੱਧ ਹੈਗਾ ਫॉर ਕੰਟਰੋਲ ਆਫ ਕਮਿਨਕੇਬਲ ਡਿਜ਼ੀਜ਼ ਜਿਹਦੇ ਚ ਲਾਈਫਸਟਾਈਲ ਡਿਸਆਰਡਰ ਵੀ ਆ ਗਏ ਵੈਕਟਰ ਬੋਰਨ ਵੀ ਆ ਗਏ ਤੇ ਵਾਟਰ ਬੋਰਨ ਡਿਜ਼ੀਜ਼ ਆ ਗਏ ਇਹ ਇਸ ਤਰ੍ਹਾਂ ਜਿਹੜੀ ਮਾਨ ਸਰਕਾਰ ਕੰਮ ਕਰਦੀ ਹੈ ਜੀ ਤੇ ਇਹਦੇ ਨਾਲ ਜੇ ਆਪਾਂ ਜਿਹੜੀ ਨਵੀਂ ਅਪਰੋਚ ਆ ਉਹਦੇ ਚ ਸਾਡੀਆਂ ਜ਼ਿਲ੍ਹਿਆਂ ਦੇ ਵਿੱਚ 26000 ਦੀ ਕੈਪੈਸਿਟੀ ਆ 34000 ਬੰਦੇ ਆ ਲੇਕਿਨ 10000 ਬੰਦੇ ਉਹਦੇ ਚ ਇਹੋ ਜਿਹੇ ਆ ਜਿਹੜੇ ਡਰਗ ਨਾਲ ਰਿਲੇਟਡ ਆ ਉਹਨਾਂ ਦੇ ਵਿੱਚੋਂ ਜੇ ਅਸੀਂ 5 6 7 8000 ਬੰਦੇ ਜਿਹੜੀ ਕਿ ਅਸੀਂ ਕੈਪੈਸਿਟੀ ਕ੍ਰੀਏਟ ਅੱਠ ਫਸਲਾਂ ਵੇਚਦੇ ਆ ਲੱਗ ਲੱਗ ਫਸਲਾਂ ਔਰ ਸਿਰਫ ਦੋ ਕਨਾਲ ਵਿੱਚ ਗੰਨਾ ਵੇਚ ਕੇ 400 ਕੁਇੰਟਲ ਕੱਢ ਰਿਹਾ ਉਹ 1 ਏਕੜ ਦੇ ਵਿੱਚ ਉਹ 14 ਲੱਖ ਦੀ ਹਲਦੀ ਪੈਦਾ ਕਰ ਰਿਹਾ ਜਿਹੜੀ ਕਿ ਪਿਓਰ ਆਰਗੈਨਿਕ ਆ ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਜੀ ਆਕ ਦਦੂਰਾ ਨਿੰਮ ਇਹਨਾਂ ਚੀਜ਼ਾਂ ਦਾ ਮਿਕਸਚਰ ਬਣਾ ਕੇ ਜਾਂ ਜਿਹੜਾ ਆਪਣਾ ਗੋਬਰ ਔਰ ਜਿਹੜਾ ਹੈਗਾ ਐਨੀਮਲ ਤੋਂ ਕਾਊ ਡੰਗ ਤੋਂ ਔਰ ਯੂਰਨ ਤੋਂ ਜਿਹੜਾ ਹੈਗਾ ਉਹਦੇ ਵਿੱਚ ਬੰਨੇ ਦੀ ਮਿੱਟੀ ਬੇਸਨ ਪਾ ਕੇ ਉਹ ਇੱਕ ਉਹਨੂੰ ਇਹ ਵਾਲੀਆਂ ਸਾਰੀਆਂ ਟ੍ਰੇਨਿੰਗ ਅਸੀਂ ਫ੍ਰੀ ਦਵਾ ਦਵਾ ਰਹੇ ਆ ਲੋਕਾਂ ਨੂੰ ਤੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜੋ ਸਾਡੇ ਨੈਸ਼ਨਲ ਕਮਿਸ਼ਨਰ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਤੇ ਅਸੀਂ ਸਾਰੇ ਮੈਂ ਵੀ ਐਮਐਲਏ ਸਾਹਿਬ ਸਾਰੇ ਅਫਸਰ ਸਭਾ ਅਸੀਂ ਉਹਨਾਂ ਦੀ ਟੀਮ ਆ ਸੋ ਅਸੀਂ ਇੱਕ ਐਜ਼ ਅ ਟੀਮ ਕੋਆਰਡੀਨੇਟਡ ਐਫਰਟ ਕਰ ਰਹੇ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਰੋਜ਼ਗਾਰ ਅਤੇ ਮਿਲੇ ਕਿਉਂਕਿ ਬਾਹਰਲੇ ਰਸਤੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਨਿਊਜ਼ੀਲੈਂਡ ਸਭ ਬੰਦ ਹੋ ਗਿਆ ਤੇ ਇੱਥੇ ਬੱਚਾ ਨੂੰ ਅਸੀਂ ਰੋਜ਼ਗਾਰ ਪੈਦਾ ਕਰਕੇ ਦੇਣਾ ਔਰ ਸਾਡੇ ਜਿਹੜੇ ਪ੍ਰੋਡਕਟ ਹੈ ਔਰ ਸਾਡੇ ਜਿਹੜੇ ਸਟੂਡੈਂਟਸ ਆ ਚਾਹੇ ਉਹ ਨਰਸਿੰਗ ਸਟੂਡੈਂਟ ਆ ਮੈਡੀਕਲ ਸਟੂਡੈਂਟ ਆ ਨੀਰਿੰਗ ਸਟੂਡੈਂਟਸ ਆ ਉਹਨਾਂ ਨੂੰ ਅਸੀਂ ਇਹੋ ਜੇ ਸਕਿੱਲ ਦੇਣਾ ਚਾਹੁੰਦੇ ਆ ਕਿ ਉਹਨਾਂ ਦੀ ਗਲੋਬਲ ਡਿਮਾਂਡ ਹੋਵੇ ਇੱਥੋਂ ਜੇ ਹੁਣ ਤੱਕ ਟ੍ਰੇਨ ਹੋ ਕੇ ਜਾਣ ਹਰ ਐਜੂਕੇਸ਼ਨ ਦੇ ਜਾਣ ਜਾਂ ਬਾਹਰ-ਬਾਰ ਵਾਲੇ ਉਹਨਾਂ ਨੂੰ ਕਰਨ ਕੇ ਜਿਹੜੇ ਇੰਜੀਨੀਅਰ ਆ ਡਾਕਟਰ ਆ ਜਾਂ ਨਰਸਸ ਆ ਉਹ ਇੰਡੀਆ ਦੇ ਬੈਸਟ ਆ ਉੱਥੋਂ ਲੈ ਕੇ ਆਓ ਤੇ ਇਸ ਤਰ੍ਹਾਂ ਦਾ ਜਿਹੜਾ ਕੰਮ ਆ